ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਮੋਹਾਲੀ ਸੈਕਟਰ 68 ਦੇ ਵਿੱਚ ਮਾਤਾ ਦੁਰਗਾ ਦੇ ਮੰਦਿਰ ਦੇ ਦਰਸ਼ਨ ਕਰਵਾਉਣ ਵਾਸਤੇ। ਇਹ ਸਾਹਮਣੇ ਜਿਹੜਾ ਤੁਸੀਂ ਮੰਦਿਰ ਦੇਖ ਰਹੇ ਹੋ, ਦੁਰਗਾ ਮਾਤਾ ਦਾ ਮੰਦਿਰ ਹੈ ਸੈਕਟਰ 68 ਦੇ ਵਿੱਚ ਮੋਹਾਲੀ। ਜਦੋਂ ਹੀ ਆਪਾਂ ਮੰਦਿਰ ਦੇ ਵਿੱਚ ਪ੍ਰਵੇਸ਼ ਕਰਦੇ ਹਾਂ ਮੇਨ ਗੇਟ ਤੋਂ, ਸਾਹਮਣੇ ਤੁਸੀਂ ਮਾਤਾ ਦੁਰਗਾ ਦਾ ਦਰਬਾਰ ਦੇਖ ਸਕਦੇ ਹੋ। ਇਸ ਪਾਸੇ ਮੰਦਿਰ ਦੇ ਐਂਟਰ ਕਰਨ ਵੇਲੇ ਖੱਬੇ ਪਾਸੇ ਸ਼ਿਵਜੀ ਮਹਾਰਾਜ ਦਾ ਮੰਦਿਰ ਹੈ। ਇੱਥੇ ਲੋਕ ਆ ਕੇ ਦੂਰੋਂ ਦੂਰੋਂ ਸੰਗਤਾਂ ਆ ਕੇ ਜਲ ਚੜਾਉਂਦੀਆਂ ਨੇ। ਆ ਨਾਲ ਹੀ ਬਜਰੰਗਬਲੀ ਮਹਾਰਾਜ ਦੀ ਫੋਟੋ ਲੱਗੀ ਹੋਈ ਹੈ। ਇਹ ਫੋਟੋ ਬਹੁਤ ਉੱਚੀ ਹੈ ਤੇ ਬਹੁਤ ਸੋਹਣੀ ਫੋਟੋ ਹੈ। ਇਸ ਦੇ ਨਾਲ ਹੀ ਉਹ ਤੁਸੀਂ ਉੱਪਰ ਦੇਖ ਸਕਦੇ ਹੋ ਸ਼ਿਵਲਿੰਗ ਦੀ ਸਥਾਪਨਾ ਕੀਤੀ ਹੋਈ ਹੈ। ਇਸ ਤੋਂ ਬਾਅਦ ਜਦੋਂ ਤੁਸੀਂ ਇਹਦੇ ਸੱਜੇ ਪਾਸੇ ਵੱਲ ਆਉਂਦੇ ਹੋ ਤਾਂ ਇੱਥੇ ਡਾਕਟਰੀ ਸਹੂਲਤ ਤੁਹਾਨੂੰ ਮਿਲ ਜੂਗੀ, ਜਿੱਥੇ ਕਿ ਫ੍ਰੀ ਦਵਾਈ ਦਿੱਤੀ ਜਾਂਦੀ ਹੈ ਮਰੀਜ਼ਾਂ ਲਈ ਤੇ ਲੋੜਵੰਦਾਂ ਲਈ। ਇਸ ਤੋਂ ਬਾਅਦ ਆਪਾਂ ਕਰਦੇ ਹਾਂ ਮੰਦਿਰ ਦੇ ਵਿੱਚ ਐਂਟਰ। ਇਹ ਦਰਬਾਰ ਹੈ ਮੰਦਿਰ ਦਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਦੇਵੀ ਮਾਤਾ ਦੀ ਫੋਟੋ ਲੱਗੀ ਹੋਈ ਹੈ ਤੇ ਹੋਰ ਵੀ ਦੇਵਤਿਆਂ ਦੀਆਂ ਫੋਟੋਆਂ ਇੱਥੇ ਲੱਗੀਆਂ ਹੋਈਆਂ ਨੇ। ਕਾਫੀ ਖੁੱਲ੍ਹਾ ਦਰਬਾਰ ਹੈ, ਆ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਦਰਬਾਰ ਹੈ। ਆ ਤੁਹਾਨੂੰ ਪੂਰਾ ਦਿਖਾਉਂਦੇ ਹਾਂ। ਆ ਤੁਸੀਂ ਦੇਖ ਸਕਦੇ ਹੋਗੇ ਪੰਡਿਤ ਜੀ ਪੂਜਾ ਕਰ ਰਹੇ ਨੇ। ਆ ਸਾਰੀਆਂ ਫੋਟੋਆਂ ਦੇ ਤੁਸੀਂ ਦਰਸ਼ਨ ਕਰੋ। ਬਜਰੰਗਬਲੀ ਮਹਾਰਾਜ, ਦੂਰੋਂ ਦੂਰੋਂ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ ਨੇ। ਪੂਰਾ ਖੁੱਲ੍ਹਾ ਹਾਲ ਹੈ। ਪੰਡਿਤ ਜੀ ਬੈਠੇ ਨੇ ਉਹ ਸਾਹਮਣੇ, ਜਿੱਥੋਂ ਪ੍ਰਸ਼ਾਦ ਮਿਲਦੇ ਨੇ, ਇੱਥੋਂ ਪ੍ਰਸ਼ਾਦ ਦਿੰਦੇ ਨੇ ਪੰਡਿਤ ਜੀ। ਆਹ ਦੇਖੋ, ਇੱਥੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਬਹੁਤ ਸਾਰਾ ਇਕੱਠ ਹੁੰਦਾ ਹੈ। ਇਕੱਲਾ ਮੋਹਾਲੀ 68 ਸੈਕਟਰ ਦਾ ਨਹੀਂ, ਇੱਥੇ ਪੂਰੀ ਮੋਹਾਲੀ ਦੇ ਵਿੱਚੋਂ ਤੇ ਬਾਹਰੋਂ ਵੀ ਲੋਕ ਆਉਂਦੇ ਨੇ ਮੱਥਾ ਟੇਕਣ। ਇੱਥੇ ਹਰ ਕਿਸੇ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਆਹ ਮੰਦਿਰ ਦੇ ਜਦੋਂ ਆਪਾਂ ਦਰਬਾਰ ਚੋਂ ਬਾਹਰ ਨਿਕਲਦੇ ਹਾਂ, ਬਾਹਰਲੀ ਸਾਈਡ ਹੈ, ਇੱਥੇ ਵੀ ਛੋਟੇ ਛੋਟੇ ਹੋਰ ਮੰਦਿਰ ਤੁਸੀਂ ਦੇਖ ਸਕਦੇ ਹੋ ਬਣੇ ਹੋਏ ਆ। ਸਮਾਜ ਭਲਾਈ ਦੇ ਕੰਮ ਜਿਵੇਂ ਕਿ ਤੁਹਾਨੂੰ ਅੱਗੇ ਮੰਦਿਰ ਦੀ ਕਮੇਟੀ ਵੀ ਦੱਸੂਗੀ, ਆਪਾਂ ਉਹਨਾਂ ਤੋਂ ਪੁੱਛਾਂਗੇ। ਸਮਾਜ ਭਲਾਈ ਦੇ ਕੰਮ ਵੀ ਇੱਥੇ ਬਹੁਤ ਸਾਰੇ ਕੀਤੇ ਜਾਂਦੇ ਨੇ ਤੇ ਸੰਗਤਾਂ ਦਾ ਮੰਨਣਾ ਵੀ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਸੋ ਇਸ ਕਰਕੇ ਹਰ ਇਨਸਾਨ ਇੱਥੇ ਸ਼ਰਧਾ ਤੇ ਭਾਵਨਾ ਦੇ ਨਾਲ ਆਉਂਦਾ ਹੈਗਾ। ਆਹ ਮੰਦਿਰ ਦਾ ਉੱਪਰਲੀ ਬਿਲਡਿੰਗ ਦਾ ਪੋਰਸ਼ਨ ਹੈ, ਇੱਥੇ ਵੀ ਬੜਾ ਖੁੱਲ੍ਹਾ ਦਰਬਾਰ ਬਣਿਆ ਹੋਇਆ।
ਆਹ ਤੁਸੀਂ ਦੇਖ ਸਕਦੇ ਹੋ। ਇੱਥੇ ਛੋਟੇ ਛੋਟੇ ਜਿਹੜੇ ਖੁਸ਼ੀ ਗਮੀ ਦੇ ਪ੍ਰੋਗਰਾਮ ਨੇ, ਉਹ ਵੀ ਇਸ ਮੰਦਿਰ ਦੇ ਵਿੱਚ ਕੀਤੇ ਜਾਂਦੇ ਆ। ਜਿਵੇਂ ਸ਼ਹਿਰਾਂ ਦੇ ਵਿੱਚ ਅਕਸਰ ਆਪਾਂ ਕਹਿ ਦਿੰਦੇ ਹਾਂ ਵੀ ਜਗ੍ਹਾ ਦੀ ਘਾਟ ਹੁੰਦੀ ਹੈਗੀ, ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਕੋਈ ਗਮੀ ਦਾ ਪ੍ਰੋਗਰਾਮ ਹੈ, ਕੋਈ ਭੋਗ ਦਾ ਪ੍ਰੋਗਰਾਮ ਹੈ, ਹੈ ਨਾ, ਤਾਂ ਉਹ ਚੀਜ਼ਾਂ ਇਸ ਮੰਦਿਰ ਦੇ ਵਿੱਚ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਹੈ, ਉੱਥੇ ਹੋ ਜਾਂਦੀ ਹੈ। ਬਾਕੀ ਲੋਕਾਂ ਦੀ ਜੇ ਆਪਾਂ ਸ਼ਰਧਾ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੀ ਇੱਥੇ ਲੋਕਾਂ ਦਾ ਆਉਣਾ ਜਾਣਾ ਸਟਾਰਟ ਹੋ ਜਾਂਦਾ, ਜਿਹੜਾ ਸ਼ਾਮ ਤੱਕ ਚੱਲਦਾ ਰਹਿੰਦਾ। ਇਸ ਤੋਂ ਜਦੋਂ ਆਪਾਂ ਉੱਪਰ ਜਾਂਦੇ ਹਾਂ, ਉੱਪਰਲੀ ਮੰਜ਼ਿਲ ਦੇ ਵਿੱਚ ਜਾਂਦੇ ਹਾਂ, ਤਾਂ ਉੱਪਰ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਨਾ ਰਿਹਾਇਸ਼ੀ ਕਮਰੇ ਬਣੇ ਹੋਏ ਆ। ਆਹ ਪੌੜੀਆਂ ਚੜ੍ਹ ਕੇ ਜਦੋਂ ਆਪਾਂ ਸਭ ਤੋਂ ਉੱਪਰ ਜਾਂਦੇ ਹਾਂ ਤਾਂ ਸਾਹਮਣੇ ਤੁਸੀਂ ਜਿਹੜੇ ਦੇਖ ਰਹੇ ਹੋ, ਇਹ ਰਿਹਾਇਸ਼ੀ ਕਮਰੇ ਨੇ। ਹਰ ਕਮਰੇ ਦੇ ਵਿੱਚ ਏਸੀ ਲੱਗਿਆ ਹੋਇਆ ਹੈ।
ਇੱਥੇ ਤੁਹਾਨੂੰ ਏਸੀ ਅਤੇ ਨੌਨ ਏਸੀ ਦੋਨਾਂ ਤਰ੍ਹਾਂ ਦੇ ਕਮਰੇ ਮਿਲ ਜਾਣਗੇ। ਕਮਰੇ ਤੁਸੀਂ ਆਪ ਹੀ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਸਫਾਈ ਵਾਲੇ ਨੇ ਤੇ ਅਕਸਰ ਹੀ ਲੋਕ ਇੱਥੇ ਆ ਕੇ ਰਿਹਾਇਸ਼ ਕਰਦੇ ਨੇ। ਬਾਕੀ ਇਹ ਮੰਦਿਰ ਕਦੋਂ ਤੇ ਕਿਵੇਂ ਹੋਂਦ ਵਿੱਚ ਆਇਆ, ਇਹ ਆਪਾਂ ਪੁੱਛਦੇ ਹਾਂ ਮੰਦਿਰ ਦੀ ਕਮੇਟੀ ਅਤੇ ਪ੍ਰਧਾਨ ਜੀ ਕੋਲੋਂ। ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਕਮੇਟੀ ਕੋਲ।
ਸਾਚੇ ਦਰਬਾਰ ਕੀ ਜੈ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ। ਇਹ ਮੰਦਿਰ ਜੀ ਸਾਨੂੰ 2013 ਚ ਇਹਦੀ ਜਗ੍ਹਾ ਮਿਲੀ ਸੀ, ਪਰ ਥੋੜ੍ਹਾ ਜਿਹਾ ਕੋਈ ਗਮਾਡਾ ਦੀਆਂ ਦਿੱਕਤਾਂ ਕਰਕੇ 2015 ਚ ਮੰਦਿਰ ਸ਼ੁਰੂ ਹੋਇਆ ਸੀ ਅਪ੍ਰੈਲ ਚ, ਔਰ ਇੱਕ ਸਾਲ ਤੋਂ ਘੱਟ ਸਮੇਂ ਦੇ ਵਿੱਚ ਇਹ ਚਾਰ ਮੰਜ਼ਿਲਾ ਮੰਦਿਰ ਬਣ ਕੇ ਤਿਆਰ ਹੋ ਗਿਆ ਜੀ। ਮਾਤਾ ਭਵਾਨੀ, ਮਾਂ ਦੁਰਗਾ, ਹਨੂਮਾਨ ਜੀ, ਰਾਮ ਲਕਸ਼ਮਣ ਜਾਨਕੀ, ਲਕਸ਼ਮੀ, ਵਿਸ਼ਨੂੰ, ਰਾਧਾ ਕ੍ਰਿਸ਼ਨ, ਹਨੂਮਾਨ ਜੀ, ਸਾਰੇ ਦਰਬਾਰ ਬਣੇ ਹੋਏ ਹੈ। ਹੁਣ ਖਾਟੂ ਸ਼ਾਮ ਜੀ ਦਾ, ਮਹਾਕਾਲੀ ਦਾ, ਮਾਂ ਮਨਸਾ ਦੇਵੀ ਦਾ, ਨਵਗ੍ਰਹਿ ਦੇਵਤਾ, ਸ਼ਨੀ ਦੇਵਤਾ, ਸਭ ਦੇ ਇੱਥੇ ਵਿਗ੍ਰਹਿ ਹੈਗੇ ਆ ਜੀ। ਔਰ ਮੰਦਿਰ ਦੇ ਵਿੱਚ ਮੰਗਲਵਾਰ ਨੂੰ ਬਹੁਤ ਬੜੀ ਆਰਤੀ ਹੁੰਦੀ ਹੈ, ਜਿਹਦੇ 'ਚ 500-400 ਬੰਦਾ ਹਾਜ਼ਰ ਹੁੰਦਾ ਹੈ ਜੀ, ਬੇਨਤੀਆਂ ਕਰਦਾ ਮਾਤਾ ਦੇ ਇਕੱਠੇ, ਜਿਹੜੇ ਕਿ ਅੱਗੇ ਪਿੱਛੇ ਆ ਕੇ ਤਾਂ ਹਜ਼ਾਰਾਂ 'ਚ ਹਰ ਮੰਗਲਵਾਰ ਹੁੰਦੇ ਆ। ਇਸ ਤਰ੍ਹਾਂ ਹੀ ਹਰ ਸ਼ਨੀਵਾਰ ਵੱਡੀ ਆਰਤੀ ਹੁੰਦੀ ਹੈ ਤੇ ਉਹਦੇ 'ਚ ਵੀ ਸੈਂਕੜੋਂ ਲੋਕ, ਸੈਂਕੜੋਂ ਸ਼ਰਧਾਲੂ ਜਿਹੜੇ ਆ ਕੇ ਮਾਤਾ ਸ਼ਨੀਦੇਵ ਮਹਾਰਾਜ ਜੀ ਦੀ ਪੂਜਾ ਕਰਦੇ ਆ। ਔਰ ਉਸ ਤੇ ਬਿਨਾਂ ਸਾਵਨ ਦੇ ਮਹੀਨੇ ਪੂਰਾ ਹਰ ਰੋਜ਼ ਬੜੀ ਵਿਸ਼ਾਲ ਆਰਤੀ ਹੁੰਦੀ ਹੈ। ਇਕਾਦਸ਼ੀ ਨੂੰ ਵਿਸ਼ਨੂੰ ਭਗਵਾਨ ਜੀ ਦੀ, ਖਾਟੂ ਸ਼ਾਮ ਜੀ ਦੀ ਆਰਤੀ ਹੁੰਦੀ ਹੈ। ਸ਼ੁਕਲ ਪਕਸ਼ ਦੀ ਅਸ਼ਟਮੀ ਨੂੰ ਮਾਤਾ ਮਨਸਾ ਦੇਵੀ ਦੀ ਬੜੀ 108 ਜੋਤਾਂ ਨਾਲ ਆਰਤੀ ਹੁੰਦੀ ਹੈ। ਮੰਦਿਰ ਦੇ ਵਿੱਚ ਬਹੁਤ ਸ਼ਰਧਾਲੂ ਆਉਂਦੇ ਆ, ਅਲੱਗ-ਅਲੱਗ ਸੈਕਟਰਾਂ ਚੋਂ ਕਾਫੀ ਸ਼ਰਧਾਲੂ ਆਉਂਦੇ ਆ ਜੀ। ਔਰ ਮੰਦਿਰ ਦੇ ਵਿੱਚ ਜਨਹਿਤ ਦੇ ਕੰਮ ਵੀ ਰੈਗੂਲਰ ਕਰੇ ਜਾਂਦੇ ਆ। ਜਿਸ ਤਰ੍ਹਾਂ ਮੰਦਿਰ ਦੇ ਵਿੱਚ ਐਮਡੀ ਡਾਕਟਰ ਬੈਠਦੇ ਆ, ਡਾਕਟਰ ਮੁਕਤੇਸ਼ ਅਰੋੜਾ, ਉਹ ਹੋਮਿਓਪੈਥਿਕ ਦੀ ਕੰਸਲਟੇਸ਼ਨ ਵੀ ਔਰ ਦਵਾਈ ਵੀ ਫ੍ਰੀ ਦਿੰਦੇ ਆ। ਇਸ ਤਰ੍ਹਾਂ ਹੀ ਮੰਦਿਰ ਦੇ ਵਿੱਚ ਡਾਕਟਰ ਕਪੂਰ ਹੈ, ਚਾਈਲਡ ਸਪੈਸ਼ਲਿਸਟ, ਉਹ ਮੰਗਲਵਾਰ, ਵੀਰਵਾਰ, ਸ਼ਨੀਵਾਰ ਫ੍ਰੀ ਸੇਵਾ ਦਿੰਦੇ MD doctor. ਇਸ ਤਰ੍ਹਾਂ ਹੀ ਆਪਣੇ ਮੰਦਰ ਦੇ ਵਿੱਚ ਵੈਕਸੀਨੇਸ਼ਨ ਸੈਂਟਰ ਚੱਲਦਾ ਹੈ ਹਰ ਬੁੱਧਵਾਰ ਜੀ, ਜਿਹਦੇ 'ਚ ਅਸੀਂ ਦੇਖਿਆ ਆਮ ਤੌਰ ਤੇ 30-40 ਦੇ ਵਿੱਚ ਬੱਚੇ ਔਰ ਪ੍ਰੈਗਨੈਂਟ ਲੇਡੀਜ਼ ਆਪਣੀ ਵੈਕਸੀਨੇਸ਼ਨ ਕਰਵਾ ਕੇ ਜਾਂਦੀਆਂ। ਇਸ ਤਰ੍ਹਾਂ ਹੀ ਮੰਦਰ ਦੇ ਵਿੱਚ ਇੱਕ ਚੈਰੀਟੇਬਲ ਲੈਬੋਰਟਰੀ ਚੱਲਦੀ ਹੈ, ਜਿਹਦੇ 'ਚ ਕਰੀਬ ਕਰੀਬ 40% ਰੇਟ ਤੇ ਸਭ ਦੇ ਟੈਸਟ ਕਰੇ ਜਾਂਦੇ ਆ। ਇੱਕ ਉੱਪਰ ਮੰਦਰ ਦੇ ਵਿੱਚ 12 ਏਸੀ ਰੂਮ ਹੈ ਜੀ, ਬਹੁਤ ਸ਼ਾਨਦਾਰ ਕਮਰੇ ਬਣਾਏ ਹੈ। ਲੋਕੀ ਹੁਣ ਅੱਜ ਕੱਲ੍ਹ ਘਰਾਂ ਦੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਸੁੱਖ ਹੋਵੇ, ਦੁੱਖ ਹੋਵੇ, ਕਿਸੇ ਸ਼ਾਦੀ ਵਿਆਹ ਹੈ, ਕਿਸੇ ਦੇ ਹੋਰ ਕੋਈ ਦੁੱਖ ਦੀ ਗੱਲ ਹੈ, ਉਹ ਸਾਰੇ ਲੋਕ ਉੱਪਰ ਕਮਰੇ 'ਚ ਰਹਿੰਦੇ ਆ। ਔਰ ਵੀ ਜਿਹੜੇ ਬਾਹਰ ਤੇ ਯਾਤਰੂ ਹੈ, ਕੋਈ ਇੱਥੇ ਮੋਹਾਲੀ ਦੇ ਵਿੱਚ ਮੈਡੀਕਲ ਸੁਵਿਧਾ ਹੋਣ ਕਰਕੇ ਲੋਕੀ ਬਾਹਰੋਂ ਆਉਂਦੇ ਆ, ਉਹਨਾਂ ਨੂੰ ਵੀ ਅਸੀਂ ਕਮਰੇ ਦਿੰਦੇ ਆ ਜੀ। ਇਸ ਤਰ੍ਹਾਂ ਹੀ ਲੋਕੀ ਜਿਹੜੇ ਕਿਸੇ ਦੇ ਰਿਸ਼ਤੇਦਾਰ ਕਿਸੇ ਦੇ ਜ਼ਿਆਦਾ ਆ ਜਾਣ ਜੀ, ਤਾਂ ਵੀ ਉਹ ਕਮਰੇ ਦਾ ਉਪਯੋਗ ਕਰ ਸਕਦਾ ਹੈ। ਮੰਦਰ ਦੇ ਵਿੱਚ ਲਗਾਤਾਰ ਹਿੰਦੂ ਧਰਮ ਦਾ ਹਰ ਤਿਉਹਾਰ ਮਨਾਇਆ ਜਾਂਦਾ ਹੈ ਔਰ ਸਾਰੇ ਲੋਕ ਇਹ ਹੁੰਮ ਹੁਮਾ ਕੇ ਪਹੁੰਚਦੇ ਹੈ। ਇੱਛਾ ਪੂਰਕ ਹਨੂੰਮਾਨ ਜੀ ਹਰ ਟਾਈਮ ਇੱਥੇ ਮੋਹਾਲੀ 'ਚ ਆਪਣੇ 68 ਸੈਕਟਰ ਬੈਠੇ ਹੈ ਜੀ, ਤੇ ਉਹ ਹਰ ਟਾਈਮ ਸਭ ਦੀ ਇੱਛਾਵਾਂ ਪੂਰੀਆਂ ਕਰਦੇ ਹੈ ਔਰ ਸਾਰੀ ਸੰਗਤ ਨੂੰ ਨਿਹਾਲ ਕਰਦੇ ਆ। ਔਰ ਸੰਗਤਾਂ ਵੀ ਹੁੰਮ ਹੁਮਾ ਕੇ ਪੂਰੀ ਸ਼ਰਧਾ ਨਾਲ ਪ੍ਰਭੂ ਦੇ ਚਰਨਾਂ 'ਚ ਵਾਸ ਕਰਦੀ ਹੈ। ਇਹ ਮਾਂ ਦੁਰਗਾ ਮੰਦਰ ਸੈਕਟਰ 68 ਦੇ ਵਿੱਚ ਹੈਗਾ ਹੈ ਜੀ, ਜਿਹਦੇ ਵਿੱਚ ਜਿਹੜਾ ਮਾਰਕੀਟ ਦੇ ਵਿੱਚ ਹੀ ਹੈ ਔਰ ਇਹਦੇ ਵਿੱਚ ਬਹੁਤ ਵੱਡੇ ਕਾਰਜਕ੍ਰਮ ਹੁੰਦੇ ਆ। ਸੈਕਟਰ 68 ਦੇ ਵਿੱਚ ਇੱਥੇ ਇਸ ਮੰਦਰ ਦੇ ਵਿੱਚ ਕਰੀਬ ਕਰੀਬ 10-12 ਸੈਕਟਰਾਂ ਤੋਂ ਔਰ ਹੋਰ ਸ਼ਹਿਰਾਂ ਤੋਂ ਵੀ ਸੰਗਤ ਹੈ ਜਿਹੜੀ ਰੈਗੂਲਰਲੀ ਆਉਂਦੀ ਹੈ।
ॐ सर्वमंगलमांगल्ये शिवे सर्वार्थ साधिके शरण्ये त्र्यंबके गौरी नारायणे नमोस्तुते। माँ भगवती दुर्गा माता के पास असीम अनुकंपा से मैं सर्वेश्वर प्रसाद गौड़, मुख्य पुजारी, माँ दुर्गा मंदिर सेक्टर 68 में माँ की सेवा भगवान के चरणों में लगा हूँ। और यहाँ पर भक्तजनों की बड़ी श्रद्धा और हर्षोल्लास के साथ में मंदिर के जितने कार्यक्रम हैं सारे बड़े धूमधाम से मनाए जाते हैं। और सब धर्मों के यहाँ पर जितने लोग हैं बड़ी श्रद्धा से आते हैं, अपनी श्रद्धानुसार भगवान का पूजन अर्चन यज्ञ आदि करते हैं। और यहाँ पर समस्त देवी देवताओं की भी बड़ी सब भक्तों पर कृपा है कि जो जो भक्त यम यम चिंतये कामम तम तम प्राप्नोति निश्चितम, जिस जिस कामना को लेकर के आते हैं तो उन भक्तों की समस्त कामनाएं भगवती दुर्गा माता, समस्त देवी देवता पूर्ण करते हैं। और आगे भी मैं माँ भगवती से यही प्रार्थना करता हूँ कि सब धर्मों के यहाँ पर जितने भी लोग, जितनी संगत आती है, सबकी कामनाएं पूर्ण हो और सबके घर में खुशहालियाँ दे, सबके जीवन में तंदुरुस्ती और आनंद दे।
ये हमारे सेक्टर का मंदिर ही नहीं, आसपास के कई सेक्टरों से लोग इसमें दर्शन करने आते हैं और हनुमान जी का और माता रानी का आशीर्वाद प्राप्त करते हैं।
जय श्री राम।
इस मंदिर के पहली मंजिल पर माँ भगवती, श्री राम परिवार, श्री राधा कृष्ण, श्री गणेश जी, श्री लक्ष्मी नारायण जी, हनुमान जी, खाटू श्याम जी, मनसा देवी, काली माता और कई मंदिर हैं। नवग्रह शनि मंदिर स्थित हैं। इसके पहली मंजिल पर नवदुर्गा का मंदिर है, जिसमें 9 देवियों की मूर्तियां स्थापित हैं। इसके अलावा हमारे सरस्वती माता, लक्ष्मी माता, गणेश जी और जगन्नाथ स्वामी जी का मंदिर स्थित है। हमारे मंदिर में हर प्रोग्राम जो है हिंदू धर्म का वो मनाया जाता है। इस मंदिर की आस्था यही है कि इसमें सब धर्मों के लोग शामिल होते हैं। जैसे हिंदू सिख जो हमारी एकता है वो यहाँ पर कायम है। आप कभी भी किसी प्रोग्राम में देख सकते हैं। धन्यवाद।
हमारा मकसद सिर्फ ये मंदिर की इमारत बनाना ही नहीं है, हमारा मकसद भारत के आने वाले भविष्य, बच्चों का चरित्र निर्माण करना है, जो कि आज भारत के ऊपर दो तरफ से विदेशों से हमला हो रहा है। नंबर एक धर्म परिवर्तन और बच्चों को नशों की तरफ ले जाया जा रहा है। हमारा मकसद है कि बच्चे धार्मिक तौर पर अपने सनातन धर्म से जुड़ें और नशे से दूर रहें। इसके अलावा जो भी विदेशी लालच देकर हिंदू सनातन या किसी भी धर्म को परिवर्तन करते हैं उसको रोका जा सके। भारत माता की जय। इसके अलावा मंदिर में तरह तरह के सामाजिक सेवा के काम भी चल रहे हैं। इसके अलावा मंदिर में हमारी तरफ से भी यहाँ पर योगा की क्लास भी चलती है, डेली सिटी पार्क में भी चलती है। कोई भी शख्स आगे इसमें भाग ले सकता है। इसके अलावा जो भी डॉक्टर साहब आते हैं वो बिल्कुल फ्री सेवा करते हैं, कोई उसका चार्ज नहीं करते। इसीलिए सभी से जो गरीब लोग हैं, जो महंगे महंगे डॉक्टरों के पास नहीं जा सकते, यहाँ पर आकर अपना बढ़िया इलाज करवाते हैं। जय माता की।
ਆਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਮੰਦਿਰ ਦਾ ਬੇਸਮੈਂਟ ਹੈ। ਇਹਦੀਆਂ ਕੰਧਾਂ ਦੇ ਉੱਪਰ ਆ ਤੁਸੀਂ ਪੂਰੀ ਸੰਪੂਰਨ ਰਮਾਇਣ ਦੇ ਚਿੱਤਰ ਦੇਖ ਸਕਦੇ ਹੋ। ਆ ਤੁਹਾਨੂੰ ਇਸ ਦੇ ਉੱਪਰ ਅਸੀਂ ਦਿਖਾ ਰਹੇ ਹਾਂ ਸਕਰੀਨ ਦੇ ਉੱਤੇ। ਇਹ ਪੂਰੀ ਰਮਾਇਣ ਤੁਸੀਂ ਇੱਥੇ ਹੀ ਦੇਖ ਸਕਦੇ ਹੋ।
ਇਹ ਮੰਦਰ ਦਾ ਹੇਠਲਾ ਪੋਰਸ਼ਨ ਹੈ, ਜਿਹਨੂੰ ਆਪਾਂ ਬੇਸਮੈਂਟ ਕਹਿ ਸਕਦੇ ਹਾਂ। ਇਹ ਹਾਲ ਵੀ ਤੁਸੀਂ ਦੇਖੋਗੇ ਕਾਫੀ ਖੁੱਲ੍ਹਾ ਹੈ, ਜਿੱਥੇ ਲੋੜ ਪੈਣ 'ਤੇ ਖੁਸ਼ੀ ਗਮੀ ਦਾ ਕੋਈ ਪ੍ਰੋਗਰਾਮ ਆਰਾਮ ਨਾਲ ਕੀਤਾ ਜਾ ਸਕਦਾ ਹੈ। ਮੰਦਰ ਦੇ ਵਿੱਚ ਸਮਾਜ ਭਲਾਈ ਦੇ ਬਹੁਤ ਸਾਰੇ ਕਾਰਜ ਕੀਤੇ ਜਾਂਦੇ ਨੇ। ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਲੋੜਵੰਦਾਂ ਨੂੰ, ਲੋੜਵੰਦਾਂ ਦੀ ਰਿਹਾਇਸ਼ ਵਾਸਤੇ, ਜਾਂ ਕੋਈ ਮਰੀਜ਼ ਹੈ ਬੰਦਾ, ਉਹ ਆਪਣਾ ਬਾਹਰ ਹੋਸਪਿਟਲ ਦੇ ਵਿੱਚ ਦਵਾਈ ਵਗੈਰਾ ਲੈਣ ਆਉਂਦਾ, ਉਹਨੂੰ ਰਿਹਾਇਸ਼ ਦੀ ਦਿੱਕਤ ਹੁੰਦੀ ਹੈ ਤਾਂ ਮੰਦਰ ਦੇ ਵਿੱਚ ਉਹ ਕਿਸੇ ਵੀ ਟਾਈਮ ਆ ਸਕਦਾ ਹੈਗਾ। ਉਹਨੂੰ ਨਾਨ AC ਅਤੇ AC ਦੋਨੇ ਤਰ੍ਹਾਂ ਦੇ ਕਮਰੇ ਮੁਹੱਈਆ ਹੋ ਸਕਦੇ ਹੈ। ਬਾਕੀ ਸ਼ਹਿਰਾਂ ਦੇ ਵਿੱਚ ਅਕਸਰ ਜਗ੍ਹਾ ਦੀ ਘਾਟ ਹੁੰਦੀ ਹੈ, ਆਪਾਂ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਆਪਣੇ ਘਰਾਂ ਦੇ ਵਿੱਚ ਚੱਲਦਾ ਹੀ ਰਹਿੰਦਾ ਅਤੇ ਉਹਨਾਂ ਹਾਲਾਤਾਂ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਠਹਿਰਨ ਵਾਸਤੇ ਆਪਾਂ ਨੂੰ ਜਗ੍ਹਾ ਦੀ ਦਿੱਕਤ ਹੁੰਦੀ ਹੈ ਤਾਂ ਉਹ ਵੀ ਇਸ ਮੰਦਰ ਦੇ ਵਿੱਚ ਆਰਾਮ ਨਾਲ ਆ ਕੇ ਰਹਿ ਸਕਦੇ ਆ। ਅਤੇ ਉਸ ਤੋਂ ਇਲਾਵਾ ਹੋਰ ਵੀ ਸਮਾਜ ਭਲਾਈ ਦੇ ਕੰਮ ਜਿਵੇਂ ਯੋਗਾ ਵਗੈਰਾ ਦੇ ਕੰਮਾਂ ਦੇ ਵਿੱਚ ਇੱਥੇ ਹਿੱਸਾ ਪਾਇਆ ਜਾਂਦਾ ਹੈ। ਖਾਸ ਕਰਕੇ ਸਭ ਤੋਂ ਖਾਸੀਅਤ ਮੰਦਰ ਦੀ ਇਹ ਹੈ ਵੀ ਇੱਥੇ ਹਰ ਧਰਮ, ਹਰ ਵਰਗ ਦਾ ਲੋਕ ਮੱਥਾ ਟੇਕਣ ਲਈ ਆਉਂਦੇ ਆ ਅਤੇ ਹਰ ਧਰਮ, ਹਰ ਜਾਤੀ ਦੇ ਲੋਕਾਂ ਦੇ ਵਿੱਚ ਇਸ ਮੰਦਰ ਦੇ ਪ੍ਰਤੀ ਬਹੁਤ ਜ਼ਿਆਦਾ ਸ਼ਰਧਾ ਹੈ। ਮੰਦਰ ਦੀ ਕਮੇਟੀ ਬਹੁਤ ਜ਼ਿਆਦਾ ਵਧੀਆ, ਹਰ ਇੱਕ ਦੀ ਗੱਲਬਾਤ ਸੁਣਦੀ ਹੈ, ਬੜਾ ਰਲ ਮਿਲ ਕੇ ਕੰਮ ਚੱਲ ਰਿਹਾ। ਹਰ ਧਰਮ ਦੇ ਲੋਕਾਂ ਨੂੰ ਬਰਾਬਰ ਸਮਝਿਆ ਜਾਂਦਾ ਹੈ ਅਤੇ ਹਰ ਆਏ ਬੰਦੇ ਦਾ ਸਤਿਕਾਰ ਕੀਤਾ ਜਾਂਦਾ ਹੈ। ਸੋ ਇਸ ਮੰਦਰ ਦੇ ਵਿੱਚ ਹਰ ਮਨੋਕਾਮਨਾ ਪੂਰਨ ਹੁੰਦੀਆਂ ਨੇਗੀਆਂ। ਅਤੇ ਤੁਸੀਂ ਵੀ ਜਦੋਂ ਮੋਹਾਲੀ ਆਓ ਤਾਂ ਸੈਕਟਰ 68 ਦੇ ਵਿੱਚ ਮਾਤਾ ਦੁਰਗਾ ਦਾ ਮੰਦਰ ਹੈ, ਇਸ ਮੰਦਰ ਦੇ ਵਿੱਚ ਜ਼ਰੂਰ ਦਰਸ਼ਨ ਕਰਨ ਆਓ। ਬਾਕੀ ਵੀਡੀਓ ਬਣਾਉਣ ਵੇਲੇ ਕੋਈ ਸਾਥੋਂ ਗਲਤੀ ਹੋ ਗਈ ਹੋਵੇ, ਕੋਈ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਕੋਈ ਉੱਚੀ ਨੀਚੀ ਗੱਲ ਕਹੀ ਗਈ ਹੋਵੇ ਤਾਂ ਅਸੀਂ ਦਿਲੋਂ ਮਾਫੀ ਚਾਹੁੰਦੇ ਹਾਂ। ਅਤੇ ਜੋ ਜੈ ਮਾਤਾ ਦੀ, ਜੈ ਹਨੂਮਾਨ। ਧੰਨਵਾਦ ਜੀ ਵੀਡੀਓ ਦੇਖਣ ਲਈ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੁੜੇ ਰਹੋ ਸਾਡੇ YouTube channel ਨਾਲ। ਧੰਨਵਾਦ ਜੀ।